ਅੰਜੀ ਸਤ ਸ੍ਰੀ ਅਕਾਲ ਜੀ ਜਿੱਦਾਂ ਕਿ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਜੰਗ ਦਾ ਟਾਈਮ ਚੱਲ ਰਿਹਾ ਹੈ ਬਹੁਤ ਹੀ ਜ਼ਿਆਦਾ ਭਿਆਨਕ ਸਮਾਂ ਤਾਂ ਫੌਜੀ ਵੀਰ ਦੇ ਵੱਲੋਂ ਇਹ ਜੋ ਕਿ ਸ਼ਬਦ ਬੋਲੇ ਗਏ ਨੇ ਤਾਂ ਤੁਸੀਂ ਸੁਣ ਕੇ ਜਰੂਰ ਜਾਣਾ ਤੁਹਾਡਾ ਵੀ ਮਨ ਬਹੁਤ ਹੀ ਜ਼ਿਆਦਾ ਦੁਖੀ ਹੋਵੇਗਾ ਤਾਂ ਦੇਖੋ ਅੱਗੇ ਵੀਡੀਓ ਤੁਹਾਡੇ ਨਾਲ ਕਰਦੇ ਹਾਂ ਸਾਂਝੇ ਸੱਜਰੇ ਸੱਜਰੇ ਮਰਿਆ ਬਸ ਕੁਝ ਕੁ ਦਿਨ ਜਾ ਦੇ ਆਵਾਂਗੇ ਜਿੰਨਾ ਚਿਰ ਸਾਡੀਆਂ ਅੰਦਰਾਂ ਕੁੱਤੇ ਨਹੀਂ ਖਾਲੇ ਦੇ ਰੋਡ ਤੋਂ ਉਹਨੇ ਦਿਨ ਸ਼ਹੀਦ ਕਹਾਵਾਂਗੇ ਸਾਨੂੰ ਸਰਧਾਂਜਲੀ ਦੇਣ ਵਾਲਿਓ ਤੇ ਤੁਹਾਡੇ ਪੁੱਤਾਂ ਨੇ ਵੀ ਵਰਦੀ ਪਾਈ ਹੁੰਦੀ ਸ਼ਾਇਦ ਅਸੀਂ ਵੀ ਜ਼ਿੰਦਗੀ ਜੀ ਲੈਂਦੇ ਸਾਡੀ ਇੱਜ਼ਤ ਮੁਕਤਾਂ ਦੇ ਨਾਮ ਵਧਾਈ ਹੁੰਦੀ ਕੁਝ ਮਰਿਆ ਕੁਝ ਕੱਲ ਨੂੰ ਹੀ ਮਰਨਗੇ ਤੇ ਤੁਹਾਡੇ ਪੁੱਤ ਇਦਾਂ ਡਾਕਟਰੀਆਂ ਤੇ ਰਾਜਨੀਤੀ ਹੀ ਕਰਨਗੇ ਸਾਡੇ ਅੰਗ ਪੈਰ ਇਕੱਠੇ ਕਰਕੇ ਟੰਕੇ ਲਵਾ ਦਿਓ ਸਾਡੀਆਂ ਲਾਸ਼ਾਂ ਜਰੂਰ ਸਾਡੀਆਂ ਮਾਵਾਂ ਨੂੰ ਪਹੁੰਚਾ ਦਿਓ 60-70 ਕਿਲੋ ਦੇ ਤਾਂ ਹੋਵਾਂਗੇ ਪਰ ਹੁਣ 4-5 ਕਿਲੋ ਤੋਂ ਜ਼ਿਆਦਾ ਨਹੀਂ ਤਬੂਤ 'ਚ ਪੈ ਹੋਣਾ ਸਾਡੀ ਹਾਲਤ ਹੋ ਗਈ ਐਵੇਂ ਦੀ ਸਾਡੀਆਂ ਅੰਦਰਾ ਨਹੀਂ ਰੁੱਖੇ ਤੋਂ ਲੈ ਹੋਣਾ ਪਹਿਚਾਣ ਮਿਟ ਗਈ ਸਾਡੀ ਪਹਿਚਾਣ ਮਿਟ ਗਈ ਸਾਡੀ ਸਾਡੀ ਫੋਟੋ ਤਬੂਤ 'ਚ ਇੱਕ ਪਾ ਦਿਓ ਇਹ ਲਾਸ਼ ਇੱਕ ਫੌਜੀ ਦੀ ਬਸ ਇਹਨਾਂ 'ਗੁੱਪਰ ਲਿਖਵਾ ਦਿਓ ਕੋੜੇ ਕੀ ਦੀ ਮਾ ਕੀ ਦੇ ਗੱਲ ਨਾਲ ਲੱਗ ਕੇ ਰੋਊਗੀ ਲੱਤ ਕਿਸੇ ਦੀ ਤੇ ਬਾਹ ਕਿਸੇ ਹੋਰ ਦੀ ਹੋਵੇਗੀ ਤੁਸੀਂ ਕੈਂਡਲ ਮਾਰਚ ਕੱਢਣੇ ਨੇ ਤੁਸੀਂ ਕੈਂਡਲ ਮਾਰਚ ਕੱਢਣੇ ਨੇ ਬਸ ਕੁਝ ਦਿਨ ਚੰਗਾ ਚੰਗਾ ਕਹਿ ਦਿਓ ਤੁਹਾਨੂੰ 25 25 ਲੱਖ ਦੇਣ ਵਾਲਿਓ 45 ਮਾਵਾਂ ਦੇ ਪੁੱਤ ਖਾ ਲਈ ਗੰਦੀ ਰਾਜਨੀਤੀ ਨੇ ਹੁਣ ਮਾਨੇ ਪ੍ਰਿਆ ਰਣਕੂ ਦਾ ਤੁਹਾਨੂੰ ਅਸਰ ਦੇ ਕਰਨਾ ਪੀਤੀ ਨੇ